ਗਿੱਲ ਸਾਹਿਬ ਨੂੰ ਸਮਰਥਨ ਕਰ ਰਹੇ ਹਾਂ, ਨਾ ਕਿ ਪਾਰਟੀ ਨੂੰ। ਪਾਰਟੀ ਚਾਹੇ ਕੋਈ ਵੀ ਹੋ, ਅਸੀਂ ਹਾਈ ਕਮਾਂਡ ਦਾ ਵੀ ਸਾਡਾ ਆਹੀ ਆਦੇਸ਼ ਹੈ ਵੀ ਜਿਹੜਾ ਸਾਫ ਸੁਥਰਾ ਅਕਸ ਵਾਲਾ ਕੋਈ ਵੀ ਬੰਦਾ, ਉਹਨੂੰ ਸਪੋਰਟ ਕਰੋ।
ਜਿਹੜੇ ਜਿਹੜੇ ਤੁਹਾਡੇ ਸੰਯੁਕਤ ਸਮਾਜ ਮੋਰਚਾ ਤੋਂ ਕਿਸਾਨ ਪਾਰਟੀ ਦੇ ਉਮੀਦਵਾਰ ਖੜੇ ਨੇ, ਫਿਰ ਉਹਦਾ ਤੁਸੀਂ ਸਮਰਥਨ ਨਹੀਂ ਕਰਦੇ?
ਨਹੀਂ, ਅਸੀਂ ਨਹੀਂ ਕਰਦੇ, ਅਸੀਂ ਉਹਨਾਂ ਤੇ ਬਾਹਰ ਹਾਂ। ਅਸੀਂ
ਸਤਾਰਾਂ ਉਮੀਦਵਾਰ ਖੜੇ ਨੇ, ਕਿਆ ਲੱਗਿਆ ਤੁਹਾਨੂੰ ਰਾਣਾ Ranjit Singh Gill ਖਰਾ ਉਤਰਨਗੇ? ਇਹਨਾਂ ਦੇ ਉੱਤੇ ਕਿਆ ਭਰੋਸਾ ਜਤਾ ਰਹੇ ਹੋ ਤੁਸੀਂ?
ਅਸੀਂ ਪਿਛਲੇ ਪੰਜ ਸਾਲਾਂ ਤੋਂ ਦੇਖੇ ਰਹੇ ਹਾਂ, ਜਿਹਦੇ ਕਿਸੇ ਦੇ ਵੀ ਜਾਣਾ, kharar ਸ਼ਹਿਰ ਵਾਲਾ ਵੀ ਦੇਖਦੇ ਹਾਂ, ਬਾਕੀ ਵੀ ਦੇਖ ਰਹੇ ਹਾਂ। ਅਸੀਂ ਜਿਹੜਾ ਵੀ ਅੱਜ ਤੱਕ ਹੁਕਮ ਲਾਇਆ, ਗਿੱਲ ਸਾਹਿਬ ਨੇ ਸਾਡਾ ਪੂਰਾ ਕਰਿਆ। ਅਸੀਂ ਸਾਫ ਸੁਥਰੇ ਅਕਸ ਕਰਕੇ ਹੀ ਸਪੋਰਟ ਕਰੀ ਹੈ। ਬਹੁਤ ਸੋਚ ਵਿਚਾਰ ਕੇ ਅਸੀਂ ਅੱਜ ਕੱਲ੍ਹ ਆਹ ਫੈਸਲਾ।
ਹੋਰ ਰਵਾਇਤੀ ਪਾਰਟੀਆਂ ਦੇ ਵੀ ਸਾਫ਼ ਸੁਥਰੇ ਅਕਸ ਦੇ ਨੇ ਜੀ ਬੰਦੇ ਤਾਂ, ਸਤਾਰਾਂ ਉਮੀਦਵਾਰ ਨੇ, ਹੋਰ ਵੀ ਸਾਫ਼ ਸੁਥਰੇ ਨੇ।
ਨਹੀਂ, ਹੋਰ ਮਾਨਸਾ ਤੋਂ ਆਈ ਵੀ ਹੈ ਬੀਬੀ, ਉਹ ਕਿੰਨੇ ਕੁ ਸਾਫ ਸੁਥਰੇ ਅਕਸ ਵਾਲੀ ਹੈ? ਉਹਨਾਂ ਦਾ ਚਿੱਟ ਫੰਡ ਕੰਪਨੀ ਹੈ ਉਹਨਾਂ ਦੀ, ਉੱਥੇ ਦੇ ਕਰੋੜਾਂ ਰੁਪਈਏ ਦਾ ਘਪਲਾ ਲੈ ਕੇ ਸਾਰਾ ਉਜਾਗਰ ਹੋ ਗਿਆ। ਉੱਥੇ ਪਰਚੇ ਹੋਏ ਵੇ, ਬੀਬੀ ਪਰ ਵੀ ਪਰਚੇ ਹੋਏ ਵੇ। ਜਿਹੜਾ ਕੋਈ ਮਾੜਾ ਜਿਹਾ ਬੋਲ ਪੈਂਦਾ, ਉਹਦੇ ਗਲ ਪੈ ਜਾਂਦੀ ਹੈ। ਇਹੋ ਜਿਹੇ ਬੰਦੇ ਤੇ ਕਿੰਨੀ ਕੁ ਆਸ ਰੱਖ ਸਕਦੇ ਆ ਤੁਸੀਂ? ਜਿਹੜੇ ਬੰਦੇ ਨੂੰ ਬੋਲਣੇ ਦਾ ਹੀ ਨਹੀਂ ਪਤਾ, ਕਿੰਨੀ ਕੁ ਆਸ ਰੱਖ ਲੂੰਗੇ? ਆਹੀ ਕੰਮ ਜਗਮੋਹਨ ਕੰਗ ਦਾ ਏ, ਇਹਦੇ ਵੀ ਕਰੋੜਾਂ ਰੁਪਈਏ ਦੇ ਘਪਲੇ ਆ, ਜਿੱਧਰ ਜਾਂਦਾ ਘਪਲੇ ਉਜਾਗਰ ਹੋਈ ਜਾਂਦੇ ਆ।
ਅੱਛਾ ਗਿੱਲ ਸਾਹਿਬ, ਚੋਣ ਪ੍ਰਚਾਰ ਸਿਖਰਾਂ ਤੇ ਚੱਲ ਰਿਹਾ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਤੁਸੀਂ ਲਗਾਤਾਰ ਜਾ ਰਹੇ ਹੋ, ਵੱਡੇ ਵੱਡੇ ਆਗੂ ਨੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ, ਬੀਜੇਪੀ ਦੇ ਹੋਣ, ਕਾਂਗਰਸ ਦੇ ਹੋਣ, ਤੇ ਤੁਹਾਨੂੰ ਕੀ ਲੱਗਦਾ ਇਸ ਸਮੇਂ ਮਾਹੌਲ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਕਿਹੋ ਜਿਹਾ ਬਣਿਆ?
ਤੁਸੀਂ ਦੇਖੋ ਜੀ, ਤੁਸੀਂ ਵੀ ਮੀਡੀਆ ਵਾਲੇ ਵੀਰ ਸਾਡੇ ਨਾਲ ਹੁੰਦੇ ਆ, ਅਸੀਂ ਇੱਕ ਚੋਣ ਮੀਟਿੰਗ ਰੱਖਦੇ ਹਾਂ, ਪਰ ਜਿੱਥੇ ਵੀ ਜਾਂਦੇ ਹੋ ਰੈਲੀ ਦਾ ਰੂਪ ਧਾਰਨ ਕਰ ਜਾਂਦੀ। ਸੋ ਮੈਂ ਸਮਝਦਾ ਵੀ ਜਿਹੜਾ ਦੇਖੋ ਲੋਕ ਸਾਡਾ ਇਹ ਚੰਡੀਗੜ੍ਹ ਦਾ ਏਰੀਏ ਕਰਕੇ ਪੜ੍ਹੇ ਲਿਖੇ ਲੋਕ ਨੇ, ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਪੁਰਾਣੀਆਂ ਗੱਲਾਂ ਨੇ ਵੀ ਲੀਡਰ ਜੋ ਮਰਜ਼ੀ ਬੋਲੀ ਜਾਣ ਤੇ ਪੰਜ ਸਾਲ ਬਾਅਦ ਵੀ ਉਹ ਫਿਰ ਕੋਈ ਰਿਕਾਰਡ ਨਹੀਂ ਰਹਿੰਦਾ। ਹੁਣ ਤਾਂ ਜਦੇ ਵੀਡੀਓ ਕੱਢ ਕੇ ਸਾਹਮਣੇ ਖੜ੍ਹ ਜਾਂਦੇ ਨੇ ਵੀ ਆਹ ਕਿਹਾ ਸੀ ਤੁਸੀਂ। ਸੋ ਮੈਂ ਸਮਝਦਾ ਵੀ ਜਿਹੜਾ ਲੋਕ ਉਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨੇ ਜਿਹੜੇ ਲੋਕ ਕੰਮ ਕਰਦੇ ਨੇ। ਸੋ ਅਸੀਂ ਜੋ ਕੰਮ ਕੀਤਾ ਪੰਜ ਸਾਲ ਔਰ ਖਾਸ ਕਰਕੇ ਮਾੜੇ ਸਮੇਂ ਜੋ ਕੰਮ ਕੀਤਾ, ਮੇਰੇ ਕੋਲ ਸ਼ਬਦ ਨਹੀਂ ਹੈਗੇ ਮੈਂ ਕਿਵੇਂ ਬਿਆਨ ਕਰਾਂ, ਇੰਨਾ ਪਿਆਰ ਤੇ ਸਤਿਕਾਰ ਲੋਕ ਦਿੰਦੇ ਨੇ ਔਰ ਸਾਨੂੰ ਪਹਿਲਾਂ ਉਹ ਪਿਆਰ ਤੇ ਸਤਿਕਾਰ ਦਾ ਰਿਜ਼ਲਟ ਦੇ ਵੀ ਚੁੱਕੇ ਨੇ। ਸ਼੍ਰੋਮਣੀ Akali ਦਲ ਦੀਆਂ ਤਿੰਨ ਕਮੇਟੀਆਂ ਬਣੀਆਂ ਸੀ ਪੂਰੇ ਪੰਜਾਬ 'ਚ, ਜਿਹਦੇ 'ਚ ਕਿ ਦੋ ਮੇਰੀਆਂ ਹਲਕਾ kharar ਦੀਆਂ ਨੇ ਤੇ ਇੱਕ ਬਿਕਰਮ ਸਿੰਘ ਮਜੀਠੀਆ ਦੀ ਹੈ। ਸੋ ਮੈਂ ਉਹ ਪਿਆਰ ਤੇ ਸਤਿਕਾਰ ਪਹਿਲਾਂ ਵੀ ਰਿਟਰਨ ਕਰ ਚੁੱਕੇ ਨੇ। ਸੋ ਮੈਂ ਸਮਝਦਾ ਵੀ ਜੋ ਲੋਕ ਕੰਮ ਕਰਦੇ ਨੇ, ਕੋਈ ਵੀ ਕਿਸੇ ਪਾਰਟੀ 'ਚ ਸੱਚੇ ਦਿਲੋਂ ਕੰਮ ਕਰਦਾ ਤੇ ਲੋਕ ਉਹਨੂੰ ਐਪਰੀਸ਼ੀਏਟ ਕਰਦੇ।
ਗਿੱਲ ਸਾਹਿਬ, ਤੁਸੀਂ ਪਿਛਲੇ ਸਮੇਂ ਵਿੱਚ ਵੀ ਇਲੈਕਸ਼ਨ ਲੜੇ ਨੇ, ਚਲੋ ਕਿਸੇ ਕਾਰਨਾਂ ਕਾਰਨ ਨਹੀਂ ਜਿੱਤ ਪਾਏ, ਸੋ ਇਸ ਵਾਰ ਪ੍ਰਚਾਰ ਦਾ ਢੰਗ ਤਰੀਕਾ ਵੱਖਰਾ ਬਦਲਿਆ, ਤੁਸੀਂ ਇਕੱਲੇ ਇਕੱਲੇ ਪਿੰਡ ਜਾ ਕੇ, ਸ਼ਹਿਰ ਜਾ ਕੇ ਲੋਕਾਂ ਨੂੰ ਮਿਲ ਰਹੇ ਹੋ, ਰੈਲੀਆਂ ਬਹੁਤ ਘੱਟ ਗਈਆਂ, ਹੋਰ ਖਰਚੇ ਬੜੇ ਘੱਟ ਗਏ, ਸੋ ਇਹ ਪ੍ਰਚਾਰ ਦਾ ਢੰਗ ਵਧੀਆ, ਇਹ ਇਲੈਕਸ਼ਨ ਵਧੀਆ ਜਾਂ ਪਿਛਲੀਆਂ ਵਧੀਆ ਸੀ?
ਨਹੀਂ, ਮੈਂ ਤੁਹਾਨੂੰ ਦੱਸਦਾ, ਪਿਛਲੀ ਵਾਰ ਜੋ ਤੁਸੀਂ ਕਿਹਾ ਸਾਨੂੰ ਅਠਾਰਾਂ ਦਿਨ ਮਿਲੇ ਸੀ। ਅਠਾਰਾਂ ਦਿਨ 'ਚ ਆਪਾਂ ਇੱਕ ਸਰਪੰਚੀ ਦੀ ਇਲੈਕਸ਼ਨ ਨਹੀਂ ਲੜ ਹੁੰਦੀ ਤੇ ਇਹ ਹਲਕਾ ਸਾਡਾ ਬਹੁਤ ਵੱਡਾ ਹੈ। ਮੇਰਾ ਖਿਆਲ ਪੰਜਾਬ ਦਾ ਸਭ ਤੋਂ ਵੱਧ ਵੋਟ ਸਾਡੇ ਇੱਥੇ ਆ।
ਸੋ ਇਹ ਗੱਲ ਬਿਲਕੁਲ ਠੀਕ ਹੈ ਵੀ ਜੋ ਹੁਣ ਸਿਸਟਮ ਹੈ, ਮੈਂ ਕਹਿੰਦਾ ਜ਼ਿਆਦਾ ਵਧੀਆ, ਉਹ ਰੌਲੇ ਗੋਲੇ ਨਾਲੋਂ ਤੁਸੀਂ ਲੋਕਾਂ 'ਤੇ ਜਾ ਕੇ ਆਪਣੀ ਗੱਲ ਰੱਖੋ। ਸੋ ਮੈਂ ਸਮਝਦਾ ਵੀ ਉਹ ਜਿਹੜਾ ਸ਼ੋਰ ਸ਼ਰਾਬਾ ਉਹਦੇ ਨਾਲੋਂ ਕਿਤੇ ਜ਼ਿਆਦਾ ਵਧੀਆ ਲੱਗ ਰਿਹਾ ਸਿਸਟਮ ਜੋ ਹੁਣ ਹੁਣ ਹੋ ਰਿਹਾ।
ਅੱਛਾ, ਕਿਸਾਨਾਂ ਨੇ ਤੁਹਾਨੂੰ ਸਮਰਥਨ ਦਿੱਤਾ ਜੀ, ਨਾਲ ਜਿਹੜਾ ਈਸਾਈ ਭਾਈ ਭਾਈਚਾਰੇ ਨੇ ਵੀ ਦਿੱਤਾ, ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਇਸ ਨਾਲ ਤੁਹਾਨੂੰ ਕਿੰਨਾ ਕੁ ਫਾਇਦਾ ਹੋਣ ਵਾਲਾ? ਕੀ ਜਿਹੜੇ ਲੋਕ ਕਿਸਾਨਾਂ ਦੇ ਨਾਲ ਸੀਗੇ ਉਹ ਵੀ ਤੁਹਾਡੇ ਨੂੰ ਸਮਰਥਨ ਕਰਨ?
ਦੇਖੋ, ਇਹ ਵੀ ਇੱਕ ਸਿਆਸੀ ਲੜਾਈ ਦਾ ਮੈਦਾਨ ਹੈ ਤੇ ਜਦੋਂ ਉਹ ਕਹਿੰਦੇ ਫੌਜਾਂ ਲੜਦੀਆਂ ਦੇ ਨਾਲ ਹੋਰ ਫੌਜਾਂ ਆ ਕੇ ਰਲ ਜਾਣ, ਫਿਰ ਲੜਾਈ ਲੜਨੀ ਬੜੀ ਸੌਖੀ ਹੋ ਜਾਂਦੀ ਹੈ। ਸੋ ਅੱਜ ਮੇਰੇ ਭਰਾ ਇਹ ਮੇਰੀਆਂ ਬਾਹਾਂ ਬਣ ਕੇ ਆਏ ਨੇ। ਸੋ ਮੈਂ ਸਮਝਦਾ ਵੀ ਇਹ ਪਰਮਾਤਮਾ ਵੱਲੋਂ, ਮੈਂ ਸਮਝਦਾ ਵੀ ਕਿ ਜਿੱਤ ਦੀ ਨਿਸ਼ਾਨੀ ਹੈ ਵੀ ਇਸ ਵੇਲੇ ਚਾਰ ਪੰਜ ਦਿਨ ਪਹਿਲਾਂ ਆ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ, ਦੇਖੋ ਸਭ ਤੋਂ ਵੱਡੀ ਗੱਲ ਹੈ ਵੀ ਲੋਕ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਜਿਹੜਾ ਸਮਰਥਨ ਕਰ ਰਹੇ ਨੇ। ਸੋ ਮੈਂ ਸਮਝਦਾ ਵੀ ਇਹ ਕੋਈ ਮੇਰੀ ਕਾਬਲੀਅਤ ਨਹੀਂ, ਉਸ ਪਰਮਾਤਮਾ ਦਾ ਮੇਰੇ ਤੇ ਅਸ਼ੀਰਵਾਦ ਹੈ, ਉਸ ਪਰਮਾਤਮਾ ਦੀ ਮੇਰੇ ਤੇ ਕਿਰਪਾ ਹੈ।
ਇਹਨਾਂ ਦੇ ਨਾਲ ਨਾਲ ਕਿੰਨੇ ਕੁ ਹੋਰ ਇਹਨਾਂ ਦੇ ਸਮਰਥਕ ਜਿਹੜੇ ਨੇ ਅੱਜ ਸ਼੍ਰੋਮਣੀ Akali ਦਲ ਦੇ ਵਿੱਚ ਸ਼ਾਮਲ ਹੋ ਰਹੇ ਨੇ ਜੀ?
ਕਿਹਨਾਂ ਦੇ?
ਆ ਜਿਹੜੇ ਅੱਜ ਤੁਹਾਨੂੰ ਸਮਰਥਨ ਦਿੱਤਾ, ਅੰਦਾਜ਼ਾ ਕਿੰਨੇ ਕੁ ਹੋਣਗੇ?
ਨਹੀਂ, ਇਹ ਸਮਰਥਨ ਦੇਣਾ ਇਹ ਤਾਂ ਦੇਖੋ
ਸ਼ਾਮਲ ਤਾਂ ਨਹੀਂ ਹੋਏ ਜੀ ਇਹ?
ਸ਼ਾਮਲ ਸ਼ਾਮਲ ਹੋ ਗਏ ਜੀ।
ਸ਼ਾਮਲ ਨਹੀਂ,
ਹਾਂ, ਸਮਰਥਨ।
ਨਹੀਂ ਨਹੀਂ ਸ਼ਾਮਲ ਨਹੀਂ ਹੋਏ।
ਸਮਰਥਨ ਦਿੱਤਾ ਜੀ ਉਹਨਾਂ ਨੇ, ਸ਼ਾਮਲ ਨਹੀਂ, ਸਮਰਥਨ ਦਿੱਤਾ।
ਹਾਂਜੀ,
ਔਰ ਉਹਨਾਂ ਨੇ ਤੁਹਾਨੂੰ ਪ੍ਰਧਾਨ ਸਾਹਿਬ ਨੇ ਬੜੇ ਕਲੀਅਰ ਕਰਿਆ ਵੀ ਅਸੀਂ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਕਰਦੇ, ਅਸੀਂ ਜਿਹੜੇ ਸਾਫ ਸੁਥਰੇ ਅਕਸ਼ ਵਾਲੇ ਲੋਕ ਆ ਉਹਨਾਂ ਨੂੰ ਸਮਰਥਨ ਕਰਨ ਦਾ ਸਾਡੀ ਪਾਰਟੀ ਦਾ ਫੈਸਲਾ, ਉਹ ਤੁਹਾਨੂੰ ਉਹਨਾਂ ਨੇ ਕਲੀਅਰ ਕੀਤਾ।
ਰੋਡ ਸੰਘਰਸ਼ ਕਮੇਟੀ ਨੇ ਵੀ ਸਮਰਥਨ ਦਿੱਤਾ, ਵੀਡੀਓ ਕਾਲ ਤੇ ਗੁਰਦਿਆਲ ਬੁੱਟਰ ਹੈ ਜੀ, ਕਰ ਲਓ ਜੀ। ਜਿਹੜੀ ਰੋਡ ਸੰਘਰਸ਼ ਕਮੇਟੀ ਹੈ ਜੀ।
ਆ ਵੋਟਰ ਸਾਹਿਬ ਨੇ ਜੀ, ਇਹਨਾਂ ਨੇ ਰੋਡ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਨੇ, ਸਾਡੇ ਅਠਾਈ ਪਿੰਡ ਆਉਂਦੇ ਨੇ ਇੱਥੇ ਜਿਹੜੇ ਮੇਰੇ ਹਲਕਾ kharar ਦੇ ਵਿੱਚ। ਸੋ ਇਹਨਾਂ ਨੇ ਵੀ ਜਿਹੜਾ ਸਮਰਥਨ ਆ ਉਹ ਦਿੱਤਾ।
ਬੁੱਟਰ ਸਾਹਿਬ ਬੋਲ ਦਿਓ ਜੀ।
ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਸਮਰਥਨ ਦੇ ਰਹੇ ਹੋ Akali ਦਲ ਨੂੰ?
ਮੈਂ ਬਹੁਤ ਬਹੁਤ ਧੰਨਵਾਦ ਪ੍ਰੈਸ ਦਾ। ਮੈਂ ਪ੍ਰੈਸ ਦਾ ਧੰਨਵਾਦ ਕਰਦਾ ਜੀ। ਸਰਦਾਰ Ranjit Singh Gill ਜਿਹੜੇ ਇੱਕ ਬਹੁਤ ਹੀ ਸਾਫ਼ ਸੁਥਰੀ ਸ਼ਖਸੀਅਤ ਹੈ, ਇਹਨਾਂ ਨੂੰ ਰੋਡ ਕਿਸਾਨ ਸੰਘਰਸ਼ ਕਮੇਟੀ ਸਰਦਾਰ ਸੰਦੀਪ ਸਿੰਘ ਢਿੱਲੋਂ ਪੰਜਾਬ ਪ੍ਰਧਾਨ ਦੀ ਅਗਵਾਈ ਦੇ ਵਿੱਚ ਮੈਂ ਬਤੌਰ ਕੋਆਰਡੀਨੇਟਰ mohali ਅਸੀਂ ਸਮਰਥਨ ਕਰਦੇ।
ਕੋਈ ਗੱਲ
ਅਸੀਂ ਡੋਰ ਟੂ ਡੋਰ ਜਿਹੜੇ ਸਾਡੇ ਅਠਾਈ ਪਿੰਡ ਹੈ, ਅਸੀਂ ਨਾਲ ਗਿੱਲ ਸਾਹਿਬ ਦੇ ਨਾਲ ਹੋ ਕੇ ਅਸੀਂ ਡੋਰ ਟੂ ਡੋਰ ਆਪਦੀ ਸਾਰੀ ਰੋਡ ਕਿਸਾਨ ਸੰਘਰਸ਼ ਕਮੇਟੀ ਨਾਲ ਸਾਡੀ ਚੱਲੂਗੀ। ਅਸੀਂ ਇਹਨਾਂ ਨੂੰ ਜਿਤਾਵਾਂਗੇ ਕਿਉਂਕਿ ਇੱਕ ਬਹੁਤ ਹੀ ਇੱਕ ਲੋਕ ਸੇਵਾ ਤੇ ਲੋਕ ਭਾਵਨਾ ਦੇ ਨਾਲ ਇਹ ਸਿਆਸਤ ਵਿੱਚ ਆਏ, ਕਿਉਂਕਿ ਇਹਨਾਂ ਨੂੰ ਸਿਆਸਤ ਵਿੱਚ ਆਉਣ ਦਾ ਕੋਈ ਉਹ ਨਹੀਂ ਸੀਗਾ,
ਠੀਕ ਹੈ ਜੀ।
ਠੀਕ ਹੈ।
ਨਾ ਹੀ ਇਹਨਾਂ ਨੂੰ ਕਿਸੇ ਚੀਜ਼ ਦੀ
ਠੀਕ
ਹਾਂ,
ਰਾਜਨੀਤੀ ਕਰਨ ਦਾ ਲਾਲਚ ਹੈ।
ਠੀਕ, thank you ਭਾਜੀ, thank you ਭਾਜੀ, thank you, thank you,
Christian ਭਾਈਚਾਰੇ ਨੇ ਸਮਰਥਨ ਦਿੱਤਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਜੀ?
Thank you ਭਾਜੀ, thank you, thank you, thank.
ਹਾਂਜੀ, ਗੱਲ ਇਹ ਹੈ ਜੀ, ਇਹਨਾਂ ਦਾ ਸ਼ਖਸੀਅਤ ਬਾਰੇ ਤਾਂ ਕਿਸੇ ਨੂੰ ਭੁੱਲਿਆ ਨਹੀਂ ਹੈ ਕਿ ਇਹ ਕੀ ਸ਼ਖਸੀਅਤ ਹੈ, ਔਰ ਕੋਵਿਡ 'ਚ ਜੋ ਇਹਨਾਂ ਨੇ ਸਾਰੀ ਕੋਈ ਉਸ ਤੋਂ ਉੱਪਰ ਉੱਠ ਕੇ ਇਹਨਾਂ ਨੇ ਕੰਮ ਕਰੇ ਆ, ਤੇ ਉਹ ਸਾਨੂੰ ਪਤਾ ਵੀ ਨਾ ਕੁਝ ਪਾਵਰ ਹੁੰਦੇ ਹੋਏ ਜੇ ਇਹਨਾਂ ਨੇ ਇੰਨਾ ਕੰਮ ਕਰਿਆ, ਔਰ ਕੱਲ੍ਹ ਨੂੰ ਜਦ ਪਾਵਰ ਚ ਆਉਣਗੇ ਤੇ ਇਲਾਕੇ ਦਾ ਕਿੰਨਾ ਕੰਮ ਕਰਨਗੇ ਔਰ ਲੋਕਾਂ ਨੂੰ ਕਿੰਨਾ ਕੁ ਉੱਪਰ ਤੱਕ ਉਠਾਣਗੇ।
ਹਾਂ,
ਇਸ ਕਰਕੇ ਅਸੀਂ ਫੈਸਲਾ ਲਿਆ ਕਿ ਇਹਨਾਂ ਦੀ ਸ਼ਖਸੀਅਤ ਸਾਰੇ ਜਿਹੜੇ ਸਤਾਰਾਂ ਤੁਸੀਂ ਕਹਿ ਰਹੇ ਸੀਗੇ ਕੈਂਡੀਡੇਟ ਹੈ, ਉਹਨਾਂ ਤੋਂ ਉੱਪਰ ਹੈ ਔਰ ਨਾ ਕੋਈ kharar ਦੇ ਵਿੱਚ ਇਹ ਪੈਰਾਸ਼ੂਟ ਵਾਲੇ ਆ, ਬਾਕੀ ਤਾਂ ਸਾਰੇ ਪੈਰਾਸ਼ੂਟ ਵਾਲੇ ਥੋਪੇ ਗਏ ਆ। ਠੀਕ ਹੈ ਜੀ।
ਗਿੱਲ ਸਾਹਿਬ, ਗਿੱਲ ਸਾਹਿਬ, ਤੁਸੀਂ ਇੱਕ ਗੱਲ ਕਹਿ ਰਹੇ ਹੋ।
ਇੱਧਰ ਇੱਧਰ ਸਵਾਲ ਪੁੱਛੋ ਜੀ। ਇਹ ਰਾਮਲੀਲਾ ਕਲੱਬ ਬਹੁਤ ਵੱਡਾ ਕਲੱਬ ਆ ਜੋ ਕਿ ਪੰਜ ਸੱਤ ਹਜ਼ਾਰ ਵੋਟ।
ਰਾਮਲੀਲਾ ਕਲੱਬ ਜੇ ਆਪਾਂ ਮੰਨੀਏ kharar ਦੇ ਵਿੱਚ ਵੱਡਾ ਕਲੱਬ ਮੰਨਿਆ ਜਾਂਦਾ ਹੈ ਜੀ ਮਾਸਟਰ ਜੀ, ਅੱਜ ਉਹ ਉਹ ਵੀ ਜਿਹੜੇ ਨੇ ਗਿੱਲ ਸਾਹਿਬ ਨੂੰ ਸਮਰਥਨ ਦੇ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਜਿਹੜਾ ਸਾਡਾ ਰਾਮਲੀਲਾ ਕਲੱਬ ਹੈ, ਜਨਮ ਤੋਂ ਹੀ ਨਾ ਟੋਟਲੀ ਅਸੀਂ ਕਾਂਗਰਸ ਨੂੰ ਪਹਿਲਾਂ ਵੋਟਾਂ ਪਾਈਆਂ ਨੇ। ਅਸੀਂ ਇਸ ਵਾਰੀ ਪਾਰਟੀ ਬਾਜੀ ਛੱਡ ਕੇ ਗਿੱਲ ਸਾਹਿਬ ਦੀ ਫੇਸ ਨੂੰ ਵੋਟਾਂ ਪਾ ਰਹੇ ਨੇ, ਪਾ ਵੀ ਰਹੇ ਨੇ ਔਰ ਪਵਾ ਵੀ ਰਹੇ ਨੇ। ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਵੀ ਹੀਰੇ ਵਰਗਾ ਬੰਦਾ ਖੋਣ ਵਾਲੇ ਹੋ ਇਸ ਵਾਰੀ, ਵੀ ਹੀਰੇ ਦੀ ਪਰਖ ਕਰੋ, ਪਹਿਚਾਣ ਕਰੋ ਵੀ ਸਾਡੇ ਇਲਾਕੇ ਦੀ ਕਿਹੜੀ ਡਿਵੈਲਪਮੈਂਟ ਕਰਾ ਸਕਦਾ ਹੈ। ਸੋ ਅਸੀਂ ਪਾਰਟੀ ਬਾਜੀ ਛੱਡ ਕੇ ਫੇਸ ਨੂੰ ਵੋਟਾਂ ਪਾ ਰਹੇ ਹਾਂ ਔਰ ਪਵਾ ਵੀ ਰਹੇ ਹਾਂ। ਮੈਂ ਸਾਰੇ ਇਲਾਕੇ ਨੂੰ ਇੱਕ ਵਾਰੀ ਫੇਰ ਦੁਬਾਰਾ ਤੋਂ ਬੇਨਤੀ ਕਰਦਾ ਹਾਂ ਵੀ ਇਸ ਵਾਰੀ ਉਹ ਗਲਤੀ ਨਾ ਕਰਿਓ ਜੋ ਅਸੀਂ ਪਿਛਲੀ ਵਾਰੀ ਗਲਤੀ ਕਰ ਲਈ।
ਸਰ, ਤੁਸੀਂ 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 ਹੁਣ
ਮਾਸਟਰ ਜੀ, ਬ੍ਰਾਹਮਣ ਸਭਾ ਦੇ ਤੁਸੀਂ ਮੈਂਬਰ ਵੀ ਹੋ ਤੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ।
ਮੈਂ ਨਹੀਂ ਸਰ ਬ੍ਰਾਹਮਣ ਸਭਾ ਨਹੀਂ ਜੀ,
ਬ੍ਰਾਹਮਣ ਸਾਹਿਬ
ਬ੍ਰਾਹਮਣ ਸਭਾ ਦੇ ਤੁਸੀਂ ਮੈਂਬਰ ਹੋ।
ਨਾ ਮੈਂ ਨਹੀਂ ਮੈਂਬਰ ਸਰ ਬ੍ਰਾਹਮਣ ਸਭਾ।
ਨਹੀਂ, ਇਹ ਇਹ ਗੁਪਤਾ ਜੀ ਨੇ ਜੀ, ਇਹ ਗੁਪਤਾ ਜੀ ਨੇ ਜੀ, ਇਹ ਜਨਮ ਤੋਂ ਇਹਨਾਂ ਨੇ ਕਿਹਾ ਮੈਂ ਕਾਂਗਰਸੀ, ਇਹ ਸਾਰੇ ਪੁਰਾਣੇ ਕਾਂਗਰਸ ਨਾਲ ਜੁੜੇ ਹੋਏ
ਅੱਛਾ, ਤੁਸੀਂ ਤੁਸੀਂ ਸਰ
ਪੁਰਾਣੇ ਕਾਂਗਰਸ ਜਿਹੜੇ ਸਾਡੇ ਮੈਂਬਰ ਬਣੇ।
ਪਰਿਵਾਰ ਨੇ।
ਤੁਹਾਡੇ ਚੰਨੀ ਸਾਹਿਬ ਵੀ ਫਾਊਂਡਰ ਨੇ ਮੇਰੇ ਖਿਆਲ।
ਨਹੀਂ ਜੀ,
ਉਹ ਦੂਸਰਾ ਕਲੱਬ ਹੈ ਇੱਕ,
ਉਹ ਦੂਜਾ ਕਰਾਂ।
ਉਹ ਦੂਸਰਾ ਕਲੱਬ, ਉਹ ਦੂਸਰਾ।
ਦਵਿੰਦਰ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਅੱਜ ਸਮਰਥਨ ਦੇ ਰਹੇ ਹੋ?
ਅੱਜ ਅਸੀਂ ਅੱਜ ਅਸੀਂ ਸਰਦਾਰ Ranjit Singh Gill, ਜੋ ਹਲਕਾ kharar ਤੋਂ ਕੈਂਡੀਡੇਟ ਨੇ, ਉਹਨਾਂ ਦੀ ਸ਼ਖਸੀਅਤ ਬਾਰੇ ਸਾਰੇ ਇਲਾਕੇ 'ਚ ਸਾਰੇ ਕਿਸਾਨ ਯੂਨੀਅਨ ਦੇ ਜਿਹੜੇ ਮੈਂਬਰ ਤੇ ਉਹਨਾਂ ਨਾਲ ਸਲਾਹ ਕਰਕੇ ਅਸੀਂ ਜੋ ਇਹਨਾਂ ਨੇ ਸਾਫ ਸੁਥਰਾ ਅਕਸ ਹੈ ਔਰ ਬਹੁਤ ਵਧੀਆ ਬੰਦੇ ਹੈ, ਇਹਦੇ ਕਰਕੇ ਅਸੀਂ ਤੁਹਾਡੇ ਚੈਨਲ ਦੇ ਥਰੂ ਇਹਨਾਂ ਨੂੰ ਲੋਕਾਂ ਨੂੰ ਅਪੀਲ ਕਰਨ ਆਏ ਅੱਜ ਵੀ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ 'ਤੇ ਤੁਸੀਂ ਜਿਤਾਉਣਾ।
ਯਾਰ ਬੋਲਿਆ ਨਾ
ਬਾਕੀ ਚਾਹੇ ਸਾਡਾ ਕਿਸਾਨੀ ਸੰਘਰਸ਼ ਰਿਹਾ, ਉੱਥੇ ਵੀ ਇਹਨਾਂ ਨੇ ਬਹੁਤ ਜ਼ਿਆਦਾ ਹਾਜ਼ਰੀ ਭਰੀ ਹੈ। ਜਿੱਥੇ ਵੀ ਚਾਹੇ ਪਹਿਲਾਂ ਕਰੋਨਾ ਦਾ ਟਾਈਮ ਰਿਹਾ, ਜਦ ਵੀ ਇਹਨਾਂ ਨੇ ਲੋਕਾਂ ਦੇ ਬਹੁਤ ਵਿਚਰੇ ਆ। ਹੋਰ ਜਿੰਨੇ ਵੀ ਦੁੱਖ ਸੁੱਖ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਹਰੇਕ ਬੰਦੇ ਦੀ ਇਹ ਮਦਦ ਕਰਦੇ ਹੈ। ਇਹਦੇ ਕਰਕੇ ਸਾਨੂੰ ਅੱਜ ਸਾਰਿਆਂ ਨੇ ਸਲਾਹ ਕਰਕੇ ਇਕੱਠੇ ਹੋ ਕੇ ਇਹੀ ਫੈਸਲਾ ਕਰਿਆ ਵੀ ਇਹਨਾਂ ਨੂੰ kharar ਤੋਂ, ਹਲਕਾ kharar ਤੋਂ ਜਿਤਾਇਆ ਜਾਵੇ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਇਹਨਾਂ ਦੀ ਮਦਦ ਕਰਨ ਆਏ ਹਾਂ ਤਾਂ ਕਿ ਲੋਕ ਇਹਨਾਂ ਨੂੰ ਵੱਡੀ ਤੋਂ ਵੱਡੀ ਗਿਣਤੀ ਵਿੱਚ ਜਿਤਾਉਣ। ਮੈਂ ਤਾਂ ਇਹੀ ਅਪੀਲ ਕਰਦਾ ਲੋਕਾਂ ਨੂੰ ਸਾਰਿਆਂ ਨੂੰ।
ਗਿੱਲ ਸਾਹਿਬ, ਗਿੱਲ ਸਾਹਿਬ, ਜਿਹੜੇ ਜਿਹੜੇ ਤੁਹਾ ਸਰ, ਜਿਹੜੇ ਤੁਹਾਡੇ ਏਰੀਏ ਦਾ ਵਿਜ਼ਨ ਹੈਗਾ, ਖਾਸ ਕਰ kharar ਦੇ ਕੰਢੀ ਇਲਾਕੇ ਦੀ ਗੱਲ ਕਰੀਏ, ਬਹੁਤ ਸਾਰੀਆਂ ਪਹਾੜੀ ਏਰੀਏ ਦੇ ਵਿੱਚ ਜ਼ਮੀਨਾਂ ਨੇ, ਬਹੁਤ ਸਾਰੀਆਂ ਸ਼ਾਮਲੇਟ ਜ਼ਮੀਨਾਂ ਦੱਬੀਆਂ ਹੋਈਆਂ ਨੇ, ਜਿਹਦੇ ਵਿੱਚ ਪੋਲੀਟੀਸ਼ੀਅਨ ਬਹੁਤ ਸਾਰੇ ਹੈਗੇ ਨੇ, ਜਿਹੜੀ ਆਈਏਐਸ ਲੌਬੀ ਹੈਗੀ ਆ, ਤੇ ਉਹਨਾਂ ਨੂੰ ਕਿਵੇਂ ਤਰ੍ਹਾਂ ਆਜ਼ਾਦ ਕਰਾਓਗੇ ਜੇਕਰ ਤੁਸੀਂ ਜਿੱਤ ਕੇ ਵਿਧਾਨ ਸਭਾ ਦੇ ਵਿੱਚ ਆ?
ਭੈਣ ਜੀ, ਉਹਨਾਂ ਦਾ ਵੀ ਲੈ ਲੈ। ਦੇਖੋ, ਅਸੀਂ ਪੂਰਾ ਰੋਡ ਮੈਪ ਸਾਡਾ ਤਿਆਰ ਹੈ, ਕਿਉਂਕਿ ਅਸੀਂ ਪੰਜ ਸਾਲ ਵਿਚਰੇ ਹਾਂ, ਸਾਨੂੰ ਹਰ ਪਤਾ, ਹਰ ਪ੍ਰੋਬਲਮ ਦਾ ਪਤਾ। ਜਿਵੇਂ ਤੁਸੀਂ ਉੱਧਰਲੇ ਪਿੰਡਾਂ ਦੀ ਗੱਲ ਕੀਤੀ ਹੈ, ਕਿਤੇ ਜੰਗਲੀ ਜਾਨਵਰਾਂ ਦੀ ਪ੍ਰੋਬਲਮ ਹੈ, ਵਾਕਈ ਸਾਡੀਆਂ ਜਿਹੜੀਆਂ ਕੀਮਤੀ ਕਰੋੜਾਂ ਰੁਪਏ ਦੇ ਕਿੱਲੇ ਵਾਲੀਆਂ ਜ਼ਮੀਨਾਂ, ਉਹ ਇੱਥੇ ਇੱਕ ਨੈਕਸਸ ਬਣਿਆ ਹੋਇਆ ਤੇ ਉਹ ਲੋਕਾਂ ਨੇ ਦੱਬੀਆਂ ਵੀ ਨੇ। ਅਸੀਂ ਪੂਰਾ ਸਰਕਾਰ ਤੇ ਦੇਖੋ, ਇਹ ਸਾਡਾ ਆਮ ਜ਼ਮੀਨ ਨਹੀਂ ਹੈਗੀ ਵੀ ਦਸ ਪੰਦਰਾਂ ਲੱਖ ਵਾਲੀ, ਇਹ ਤਾਂ ਕਰੋੜਾਂ ਦੀ ਹੈ। ਕਈ ਏਕੜ ਉਹ ਨੇ ਜਿਹੜਾ ਦਸ ਦਸ ਕਰੋੜ ਦੇ ਏਕੜ ਵਾਲੀ ਵੀ ਜ਼ਮੀਨ ਸੜਕ ਦੇ ਨਾਲ ਲੱਗਦੀ ਹੈ। ਸੋ ਅਸੀਂ ਉਹ ਅਸੀਂ ਜ਼ਰੂਰ ਜਦੋਂ ਸਰਕਾਰ ਬਣਦੀ ਹੈ ਤੇ ਪ੍ਰਮਾਤਮਾ ਕਿਰਪਾ ਕਰੇ ਸਰਕਾਰ ਬਣ ਰਹੀ ਹੈ, ਤੇ ਅਸੀਂ ਜ਼ਰੂਰ ਉਹ ਖਾਲੀ ਕਰਾਵਾਂਗੇ ਲੋਕਾਂ ਤੋਂ ਜੋ ਲੋਕਾਂ ਨੇ ਧੱਕੇ ਨਾਲ ਮਿਲੀ ਭੁਗਤ ਨਾਲ ਦੱਬੀਆਂ ਹੋਈਆਂ ਨੇ।
ਗਿੱਲ ਸਾਹਿਬ, kharar 'ਚ ਪਾਣੀ ਦੀ ਬਹੁਤ ਕਮੀ ਹੈ, ਕਲੋਨੀਆਂ ਬਹੁਤ ਬਣ ਗਈਆਂ, ਉਸ ਸੰਬੰਧੀ ਕੀ ਕੀ ਕਰਨਾ?
ਦੇਖੋ, ਸਾਡੇ ਪਝੱਤਰ ਟਿਊਬਵੈੱਲ ਪਹਿਲਾਂ ਚੱਲਦੇ ਨੇ ਆਲਰੇਡੀ, ਲਗਭਗ ਸਤਾਈ ਟਿਊਬਵੈੱਲ ਅਸੀਂ ਹੁਣ ਪਾਸ ਕੀਤੇ ਨੇ, ਪਰ ਇਹ ਕੋਈ ਹੱਲ ਨਹੀਂ। ਅਸੀਂ ਇੱਕ ਜੌਲੀ ਵਾਟਰ ਵਰਕਸ ਤੋਂ ਇੱਕ ਮਤਾ ਪਾ ਕੇ ਭੇਜਿਆ ਹੋਇਆ, ਜਿਹਦਾ ਅਠਤਾਲੀ ਕਰੋੜ ਰੁਪਇਆ ਸਾਡਾ ਉਹਦਾ ਆਪਣਾ ਪ੍ਰੋਜੈਕਟ ਦਾ ਲੱਗਣਾ, ਚੌਵੀ ਸਰਕਾਰ ਨੇ ਪਾਉਣਾ ਤੇ ਚੌਵੀ ਅਸੀਂ ਅਸੀਂ ਸਰਕਾਰ ਨੂੰ ਕਹਿ ਦਿੱਤਾ ਵੀ ਤੁਸੀਂ ਆਪਣਾ ਪੈਸਾ ਜਿੰਨਾ ਪਾਓਗੇ ਨਾਲ ਦੀ ਨਾਲ ਸਾਡੇ ਕੋਲ ਪੈਸਾ ਪਿਆ, ਅਸੀਂ ਉਹ ਪਾ ਦਾਂਗੇ, ਕਿਉਂਕਿ ਇੱਕੋ ਇੱਕ ਹੱਲ ਹੈ kharar ਸ਼ਹਿਰ ਲਈ। ਚਾਰੋਂ ਪਾਸੇ ਨੂੰ ਤਿੰਨ ਲੱਖ ਦੀ ਆਬਾਦੀ ਦਾ ਸ਼ਹਿਰ ਹੈ, ਚਾਰੋਂ ਪਾਸੇ ਨੂੰ ਆਬਾਦੀ ਵੱਧ ਰਹੀ ਹੈ। ਸੋ ਅਸੀਂ ਇਹਦਾ ਕਜੌਲੀ ਵਾਟਰ ਵਰਕਸ ਤੋਂ ਜਿਹੜਾ ਪਾਣੀ ਲਿਆ ਕੇ ਉਹ ਸਾਡੀ ਪੂਰੀ ਕੋਸ਼ਿਸ਼ ਹੋਊਗੀ ਵੀ ਸਾਡੇ ਸ਼ਹਿਰ ਦੀ ਇਹ ਸਦਾ ਲਈ ਸਮੱਸਿਆ ਖਤਮ ਹੋ ਜਾਏ।
ਗਿੱਲ ਸਾਹਿਬ, ਤੁਹਾਡੇ ਨਾਲ ਕਿਸਾਨ ਬੈਠੇ ਨੇ, ਦੇਸ਼ ਦੇ ਪ੍ਰਧਾਨ ਮੰਤਰੀ ਦਾ ਵਿਰੋਧ ਹੋਇਆ ਸੀ ਪੰਜ ਦਸੰਬਰ, ਹੁਣ ਫੇਰ ਆ ਰਹੇ ਨੇ ਉਹ, ਤੇ ਤੁਹਾਨੂੰ ਕੀ ਲੱਗਦਾ ਜੀ, ਤੁਸੀਂ ਨਾਲ ਬੈਠੇ ਹੋ ਕਿ ਤੁਸੀਂ ਵਿਰੋਧ ਕਰੋਗੇ ਹੁਣ ਫੇਰ?
ਨਹੀਂ, ਅਸੀਂ ਦੇਖੋ ਮੋਦੀ ਸਾਹਿਬ ਦਾ ਤਾਂ ਵਿਰੋਧ ਕਰਨਾ ਹੀ ਹੈ, ਉਹ ਕੋਈ ਗੱਲ ਨਹੀਂ ਹੈ। ਬੀਜੇਪੀ ਦਾ ਅਸੀਂ ਵਿਰੋਧ ਕਰੂੰਗੇ, ਡਟ ਕੇ ਕਰਦੇ ਰਹੂੰਗੇ। ਇਹਨਾਂ ਨੇ ਰਾਮ ਰਹੀਮ ਨੂੰ ਪਰੋਲ ਦਿੱਤੀ ਹੈ, ਉਹਦੇ ਕਰਕੇ ਵੀ ਅਸੀਂ ਵਿਰੋਧ ਕਰਦੇ ਹਾਂ। ਉੱਧਰ ਟੈਨੀ ਮਿਸ਼ਰਾ ਜਿਹੜਾ ਉਹਦੇ ਭਤੀਜੇ ਨੂੰ ਜ਼ਮਾਨਤ ਦੇ ਦਿੱਤੀ, ਜਦ ਕਿ ਜਿਹੜੇ ਬੰਦੀ ਸਿੱਖ ਹੈ ਉਹਨਾਂ ਨੂੰ ਕਿਸੇ ਨੂੰ ਰਿਹਾਈ ਨਹੀਂ ਦਿੰਦੇ। ਅਸੀਂ ਇਹਦੇ ਕਰਕੇ ਵਿਰੋਧ ਤਾਂ ਕਰੂੰਗੇ।
गिल साहब, एक जो अपने एरिया है, कंडी एरिया है, वहाँ पे ना किसानों को बहुत बड़ी दिक्कत है कि जंगली जानवर ना उनकी फसल को नुकसान करते हैं।
ਜੰਗਲੇ
किसान आज आपको समर्थन दे रहे हैं, तो आप उस समस्या के लिए क्या करोगे जी?
देखो, हमारी सरकार ने पहले भी वो उठाया था बादल साहब थे जब, फिर वो सरकार बदल गई। एक सेंटर का प्रोजेक्ट था भी उसको वायर लगा के ऊंची उसको रोका जाए किसी तरह, वो सेंटर का प्रोजेक्ट था, बादल साहब लेके भी आए थे, उसमें वो लास्ट स्टेज पे चल रहा था, इतने में सरकार बदल गई। तो उसको जैसे भी वो वाला प्रोजेक्ट उसकी फाइल सारा मास्टर उसका बना हुआ रोड मैप, तो सरकार बनती ही हम जरूर उसको लागू कराने की कोशिश करेंगे ताकि वो बहुत बड़ी समस्या हमारी।
ਗਿੱਲ ਗਿੱਲ ਸਾਹਿਬ ਗਿੱਲ ਸਾਹਿਬ, ਹਰ ਪਾਰਟੀਆਂ ਕਹਿੰਦੀਆਂ ਕੋਈ ਹਜ਼ਾਰ ਰੁਪਇਆ ਖਾਤੇ ਮੈਂ ਪਾਉਣ ਦੀ ਗੱਲ ਕਰਦਾ, ਕੋਈ ਦੋ ਸੌ ਯੂਨਿਟ ਬਿਜਲੀ ਮਾਫ ਦੀ ਕਰਦਾ ਏ, ਪਰ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ ਕਿ ਪੰਜਾਬ ਦਾ ਯੂਥ ਜਿਹੜਾ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵੱਲ ਕੂਚ ਕਰ ਰਿਹਾ। ਕਿਆ ਤੁਹਾਨੂੰ ਲੱਗਦਾ ਏ ਕਿ ਜਿੱਤਣ ਤੋਂ ਬਾਅਦ ਤੁਸੀਂ ਯੂਥ ਲਈ ਇਹੀ ਜਿਹੀ ਆਵਾਜ਼ ਬੁਲੰਦ ਕਰੋਗੇ, ਉਹਨਾਂ ਨੂੰ ਰੁਜ਼ਗਾਰ ਦਓਗੇ, ਜਿਹੜੀ ਪੰਜਾਬ ਦਾ ਯੂਥ ਜਿਹੜਾ ਬਾਹਰ ਚਲੇ ਗਿਆ ਏ, ਗਾਹਾਂ ਨੂੰ ਜਿਹੜਾ ਯੂਥ ਹੈ ਉਹ ਨਾ ਜਾਵੇ, ਕਿਹਾ ਇਹੋ ਜਿਹਾ ਕਿਆ ਉਪਰਾਲਾ ਕਰੋਗੇ ਜੀ?
ਸਰ, ਇਹਦੇ ਨਾਲ ਹੀ ਇਹਦੇ ਨਾਲ ਹੀ ਇੱਕ ਹੋਰ ਸਵਾਲ ਆ ਕਿ Akali ਦਲ ਕਹਿੰਦਾ ਕਿ ਅਸੀਂ ਦਸ ਲੱਖ ਰੁਪਈਆ ਦੇਵਾਂਗੇ ਜਿਹੜਾ ਬੰਦਾ ਬਾਹਰ ਜਾਊ, ਤੇ ਤੁਸੀਂ ਯੂਥ ਨੂੰ ਬਾਹਰ ਭੇਜਣਾ?
ਨਹੀਂ, ਤੁਹਾਡੀ ਗਲਤ ਹੋਆ, ਬਾਹਰ ਜਾਓ ਨਹੀਂ, ਸਟੱਡੀ ਲਈ।
ਸਟੱਡੀ ਲਈ ਗੱਲ ਕਰ ਰਿਹਾ ਜੀ ਮੈਂ, ਬਾਹਰ ਸਟੱਡੀ ਬਾਹਰ ਜਾਣ ਦੀ ਕਰਨੀ ਹੈ ਨਾ ਜੀ, ਸਟੱਡੀ ਤੋਂ ਬਾਅਦ ਕੋਈ ਵਾਪਸ ਨਹੀਂ ਆਉਂਦਾ।
ਫਿਰ ਸਟੱਡੀ ਜੇ ਕੋਈ ਬੰਦਾ ਨਹੀਂ ਨਹੀਂ ਜੇ ਕੋਈ ਬੰਦਾ ਦੇਖੋ ਦੇਖੋ ਬਾਹਰ ਜਾ ਕੇ ਸਟੱਡੀ ਕਰਨਾ ਕੋਈ ਮਾੜੀ ਗੱਲ ਨਹੀਂ ਹੈਗੀ। ਜੇ ਸਟੱਡੀ ਕਰਨ ਜਾ ਰਿਹਾ ਬੰਦਾ, ਜੇ ਹੁਣ ਆਪਾਂ ਕਿੰਨੇ ਆਪਾਂ ਕਹਿੰਦੇ ਇਹ ਕੈਂਬਰਿਜ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ, ਇਹ ਹਾਰਵਰਡ ਦਾ ਪੜ੍ਹਿਆ ਹੋਇਆ, ਸਟੱਡੀ ਕਰਨੀ ਤਾਂ ਡਾਕਟਰ ਮਨਮੋਹਨ ਸਿੰਘ ਉਹਨਾਂ ਨੇ ਆਪਣਾ ਸਟੱਡੀ ਕੀਤੀ। ਬਾਹਰ ਜਾ ਕੇ ਸਟੱਡੀ ਕਰਨਾ ਕੋਈ ਮਾੜੀ ਗੱਲ ਨਹੀਂ।
ਸਰ, ਇਹ ਇਹੋ ਜਿਹਾ ਕੀ ਉਪਰਾਲਾ ਕਰੋਗੇ ਜਿੱਤਣ ਤੋਂ ਬਾਅਦ ਜੇ ਸ਼੍ਰੋਮਣੀ Akali ਦਲ ਜਿਹੜਾ ਯੂਥ ਬਾਹਰ ਨਾ ਜਾਵੇ, ਜਿਹੜਾ ਯੂਥ ਬਾਹਰ ਜਾ ਰਿਹਾ ਹੈ ਉਹ ਆਪਣੇ ਘਰ ਦੇ ਵਿੱਚ ਰਹੇ, ਪੰਜਾਬ ਨੂੰ ਤਰੱਕੀਆਂ ਦੀ ਲੀਹਾਂ ਤੇ ਜਾਵੇ, ਕਿਆ ਕਰੋਗੇ ਇਹੋ ਜਿਹਾ?
ਦੇਖੋ, ਇਸ ਤਰ੍ਹਾਂ ਮੈਂ ਐਡਾ ਲੀਡਰ ਨਹੀਂ ਜਿਹੜੀ ਪੰਜਾਬ ਦੀ ਗੱਲ ਕਰਾਂ, ਪਰ ਮੈਂ ਆਪਣੇ ਹਲਕੇ ਦੀ ਮੈਂ ਆਪਣੇ ਹਲਕੇ ਦੀ ਗੱਲ ਕਰੂੰਗਾ।
ਆਵਾਜ਼ ਬੁਲੰਦ ਕਰ ਸਕਦੇ ਹੋ?
ਮੈਂ ਰੋਡ ਮੈਪ ਬਣਾਇਆ, ਮੈਂ ਦੱਸ ਰਿਹਾ ਤੁਹਾਨੂੰ।
ਹਾਂਜੀ।
ਮੇਰੇ ਦੋ ਪ੍ਰੋਜੈਕਟ ਇੱਥੇ ਬੰਦ ਨੇ, ਮੈਡੀ ਸਿਟੀ ਤੇ ਫਿਲਮ ਸਿਟੀ। ਇੱਕ ਤਾਂ ਅਸੀਂ ਉਹ ਚਾਲੂ ਕਰਾਉਣ ਦੀ ਕੋਸ਼ਿਸ਼ ਕਰਾਂਗੇ, ਉਹਦੇ 'ਚ ਵੀ ਸੈਂਕੜੇ ਬੱਚਿਆਂ ਦਾ ਰੁਜ਼ਗਾਰ ਉੱਥੇ ਮੌਕੇ ਮਿਲਣਗੇ। ਇੱਕ ਅਸੀਂ ਮੈਂ ਸੁਖਬੀਰ ਜੀ ਨਾਲ ਡਿਸਕਸ ਵੀ ਕੀਤਾ ਸੀ ਵੀ ਸਾਡੀ ਜਿਹੜੀ ਆਹ ਵਾਲਾ ਉੱਪਰਲਾ ਏਰੀਆ, ਕਈ ਇੰਡਸਟਰੀਆਂ ਇੱਦਾਂ ਦੀਆਂ ਜਿਨ੍ਹਾਂ ਨੂੰ ਓਵਰਫਲੋ ਲਈ ਨਦੀਆਂ ਨਾਲਿਆਂ ਦੀ ਲੋੜ ਪੈਂਦੀ ਹੈ, ਹੈਗੀਆਂ, ਉਹਨਾਂ ਨੂੰ ਲੋੜ ਪੈਂਦੀ ਹੈ, ਵੱਡੀਆਂ ਇੰਡਸਟਰੀਆਂ ਜਿਹੜੀਆਂ। ਸੋ ਸਾਡਾ ਆਪ ਦਾ ਸਰਕਲ ਹੈਗਾ, ਇੰਡਸਟਰੀਲਿਸਟਾਂ ਨਾਲ ਸਾਡੀ ਮਿੱਤਰ ਦੋਸਤੀ ਹੈਗੀ ਹੈ। ਸੋ ਮੈਂ ਕੋਸ਼ਿਸ਼ ਕਰੂੰਗਾ ਵੀ ਕਿਸੇ ਤਰੀਕੇ ਦੋ ਕੁ ਹਜ਼ਾਰ ਬੱਚੇ ਦਾ, ਮੇਰੇ ਹਲਕੇ ਦਾ ਦੋ ਕੁ ਹਜ਼ਾਰ ਬੱਚੇ ਦੇ ਰੁਜ਼ਗਾਰ ਦਾ ਮੌਕਾ ਉੱਦਾਂ ਦੀ ਇੰਡਸਟਰੀ ਲਿਆ ਕੇ ਸਰਕਾਰ ਤੋਂ ਉਹਨੂੰ ਰਿਆਇਤਾਂ ਰੂਤਾਂ ਦਵਾ ਕੇ ਜੋ ਵੀ ਉਹਨਾਂ ਨੂੰ, ਤਾਂ ਕਿ ਉਰੇ ਆ ਕੇ ਉਹ ਇੰਟਰਸਟਡ ਹੋਣ ਲਾਉਣ ਲਈ। ਸੋ ਮੇਰੀ ਪੂਰੀ ਕੋਸ਼ਿਸ਼ ਹੋਊਗੀ ਵੀ ਘੱਟੋ ਘੱਟ ਮੈਂ ਜਿਹੜੇ ਆਪਣੇ ਹਲਕੇ ਦੀ ਬੇਰੁਜ਼ਗਾਰੀ ਦਾ ਉਹਨੂੰ ਠੱਲ ਪਾ ਸਕਾਂ।
गिल साहब, आपने मेडिसिटी की बात की है, वहाँ पे ना एक कैंसर हॉस्पिटल बन रहा है, दो हज़ार तेरह में <clears throat> Manmohan Singh ने उसका उद्घाटन किया था, लेकिन वो अभी तक शुरू नहीं हो पाया।
बात तो यही है ना, जे सरकार ने जितना बना Akali सरकार में के समय बना, जे सरकार ने आते ही उसको सारे प्रोजेक्ट बंद कर दिए ना, इसीलिए वो ना फिल्म सिटी, मेडी सिटी जहाँ रुका पड़ा है वहीं रुका पड़ा। ये तो कोशिश करनी पड़ती है ना लोगों को लेके आने, तब भी वो मेरा ख्याल टाटा का शायद जो बन रहा है, सुखबीर जी खुद मीटिंग करके आए थे।
हाँ, टाटा मेमोरियल।
ये तो इनिशिएटिव लेना पड़ता है ना सी एम को, तभी ये लोग आएंगे। सो हमारी सरकार बनती मैं दोनों प्रोजेक्ट चालू करा,
हमारी अगर सरकार Akali की बनती है तो लगभग कितने टाइम में वो प्रोजेक्ट शुरू हो जाए?
ਮੈਂ ਇਮੀਡੀਏਟ ਸ਼ੁਰੂ ਕਰਾਵਾਂਗੇ ਜੀ। ਸਾਡਾ ਮਕਸਦ ਦੇਖੋ, ਸਾਡਾ ਜਿਹੜਾ ਸੁਖਬੀਰ ਜੀ ਦਾ ਵਿਜ਼ਨ ਹੈ, ਸਾਡਾ ਵੀ ਜੋ ਵਿਜ਼ਨ ਹੈ, ਸਾਡਾ ਡਿਵੈਲਪਮੈਂਟ ਪੱਕੀ ਆ। ਤੁਸੀਂ ਸੁਖਬੀਰ ਜੀ ਦਾ ਦੋ ਹਜ਼ਾਰ ਸੱਤ ਤੋਂ ਪਹਿਲਾਂ ਦਾ ਪੰਜਾਬ ਦੇਖ ਲਓ ਤੇ ਦਸ ਸਾਲ 'ਚ ਦੇਖ ਲਓ, ਔਰ ਹੁਣ ਪੰਜ ਸਾਲ 'ਚ ਕੀ ਹੋਇਆ ਉਹ ਵੀ ਦੇਖ ਲਓ। ਸੋ ਅਸੀਂ ਪਹਿਲ ਦੇ ਆਧਾਰ ਤੇ ਜਿਹੜਾ ਅਸੀਂ ਉਹ ਕਰਾਵਾਂਗੇ।
ਹੋਰ ਜਿਹੜੇ ਬ੍ਰਹਮ ਕੁਮਾਰੀਆਂ ਨੇ ਸਮਰਥਨ ਦਿੱਤਾ ਹੈ ਜੀ ਮਾਤਾ, ਉਹਨਾਂ ਨੇ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਨਹੀਂ, ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹ ਭੈਣਾਂ ਮੇਰੀਆਂ ਮੈਨੂੰ ਅਸ਼ੀਰਵਾਦ ਲੈ ਕੇ ਆਈਆਂ ਨੇ ਤੇ ਮੈਂ ਸਮਝਦਾ ਜਦੋਂ ਭੈਣਾਂ ਦਾ ਆਸ਼ੀਰਵਾਦ ਭਰਾ ਤੇ ਹੋ ਜਾਵੇ ਤੇ ਜਦੋਂ ਆਸ਼ੀਰਵਾਦ ਇਹਨਾਂ ਦਾ ਸਿਰ ਤੇ ਹੋ ਜਾਵੇ ਤੇ ਮੈਂ ਸਮਝਦਾ ਵੀ ਇਹ ਪਰਮਾਤਮਾ ਦੀ ਬਖਸ਼ਿਸ਼ ਹੈ।
ਅਸੀਂ ਇਹਨਾਂ ਨੂੰ ਦੁਆਵਾਂ ਦੇਣ ਆਏ ਗਿੱਲ ਸਾਹਿਬ, ਦੁਆਵਾਂ ਦੇਣ ਆਏ। ਇਹ ਜਿੱਤ ਕੇ ਨਾ ਅੱਛੇ ਕੰਮ ਸਾਰਿਆਂ ਤੇ ਸਪੋਰਟ ਕਰੋ।
ਹਾਂ, ਸੋ ਇਹ ਮੈਂ ਸਮਝਦਾ ਵੀ ਇਹ ਪਰਮਾਤਮਾ ਵੱਲੋਂ ਹੀ ਭੇਜੀਆਂ ਗਈਆਂ ਨੇ ਮੈਨੂੰ ਆਸ਼ੀਰਵਾਦ ਦੇਣ ਲਈ, ਤੇ ਉਹਦੇ ਨਾਲ ਮੈਨੂੰ ਹੌਸਲਾ ਮਿਲਿਆ ਵੀ ਮੇਰੇ ਤੇ ਜੇ ਆ ਸਾਰੇ ਭਰਾ ਮੇਰੇ ਭੇਜੇ ਨੇ ਤੇ ਪਰਮਾਤਮਾ ਦੀ ਕਿਰਪਾ, ਅੱਜ ਇਹਨਾਂ ਨੇ ਮੇਰੀਆਂ ਬਾਹਾਂ ਬਣ ਕੇ ਮੇਰੇ ਕੋਲ ਇਸ ਟਾਈਮ ਆਏ ਨੇ। ਸੋ ਮੈਂ ਧੰਨਵਾਦ ਕਰਦਾ ਆਪਣੇ ਭਰਾਵਾਂ ਦਾ ਵੀ ਤੇ ਉਸ ਪਰਮ ਪਿਤਾ ਪਰਮਾਤਮਾ ਦਾ ਵੀ।
Thank you ਜੀ।
ਦਿਆ ਗਿਆ Akali ਦਲ ਨੂੰ, ਕੀ ਕਹਿਣਾ ਚਾਹੋਗੇ?
ਅਸੀਂ Akali ਦਲ ਨੂੰ ਸਮਰਥਨ ਨਹੀਂ ਦਿੱਤਾ ਜੀ, ਆਹ ਗੱਲ ਸਾਫ਼ ਹੈ ਜੀ।
ਜੀ।
ਅਸੀਂ ਇੱਕ ਸਾਫ਼ ਸੁਥਰੇ ਅਕਸ ਵਾਲੇ ਬੰਦੇ ਨੂੰ ਸਮਰਥਨ ਦਿੱਤਾ।
ਬਾਕੀ ਤੁਸੀਂ Ranjit Singh Gill ਨੂੰ ਸਮਰਥਨ ਦਿੱਤਾ ਹੈ Akali ਆਪਾਂ।
ਅਸੀਂ Ranjit Singh Gill ਨੂੰ ਸਮਰਥਨ ਦਿੱਤਾ ਕਿਉਂਕਿ ਇਹਨੇ ਪਿਛਲੇ ਸਾਲ ਜਦ ਅਸੀਂ ਦਿੱਲੀ ਗਏ ਤੇ ਜਦ ਵੀ ਸਾਡਾ ਸਾਥ ਦਿੱਤਾ। ਇੱਕ ਸਾਡਾ ਹੀ ਇਕੱਲੇ ਦਾ ਨਹੀਂ ਵੀ ਜਿੰਨੇ ਵੀ mohali ਜ਼ਿਲ੍ਹੇ ਦੇ ਲੰਗਰ ਚੱਲਦੇ ਤੇ, ਚਾਹੇ ਕਿਸੇ ਨੂੰ ਦੁੱਧ ਦਾ ਲਾ ਲਓ, ਚਾਹੇ ਪੈਸਿਆਂ ਦੀ ਲਾ ਲਓ, ਚਾਹੇ ਡੀਜ਼ਲ ਦੀ ਲਾ ਲਓ, ਕਿਸੇ ਵੀ ਕਿਸਮ ਦਾ ਹਰੇਕ ਕਿਸਮ 'ਤੇ ਮਦਦ ਕਰੀ ਹੈ। ਉਹਦੇ ਕਰਕੇ ਇਹ ਜਦ ਜਿੱਤ ਕੇ, ਸਾਨੂੰ ਆਸ ਹੈ ਵੀ ਜਿੱਤ ਕੇ ਤਾਂ ਬਹੁਤ ਕੁਝ ਕਰੂੰਗੇ, ਜਦ ਬਿਨਾਂ ਜਿੱਤੇ ਤੇ ਇੰਨਾ ਕੁਝ ਕਰਦੇ ਤੇ।
ਜਿਹੜਾ ਸੰਯੁਕਤ ਸਮਾਜ ਮੋਰਚੇ ਵੱਲੋਂ ਕੈਂਡੀਡੇਟ ਉਤਾਰਿਆ ਗਿਆ, ਕੀ ਉਹਦਾ ਫਿਰ ਬਾਈਕਾਟ ਕਰੋਗੇ?
ਦੇਖੋ ਜੀ, ਅਸੀਂ ਬਾਈਕਾਟ ਨਹੀਂ ਕਰਦੇ। ਅਸੀਂ ਉਹਨਾਂ ਦੇ ਗੈਲ ਪਹਿਲਾਂ ਵੀ ਨਹੀਂ ਹੈ, ਹੁਣ ਵੀ ਨਹੀਂ ਹੈ। ਸਾਡਾ ਪਹਿਲਾਂ ਤੇ ਹੀ ਇਲੈਕਸ਼ਨਾਂ ਤੇ ਬਾਈਕਾਟ ਹੈ। ਅਸੀਂ ਬਾਈਕਾਟ ਨਹੀਂ ਕਰਦੇ ਕਿਉਂਕਿ ਉਹਨਾਂ ਦੀ ਮਰਜ਼ੀ ਹੈ, ਜਿਸ ਤਰ੍ਹਾਂ ਚੱਲਨੇ ਚੱਲਦੇ ਚੱਲੀ ਜਾਵੇਂ, ਅਸੀਂ ਨਾ ਉਹਨਾਂ ਨੂੰ ਸਮਰਥਨ ਕਰਦੇ।
ਠੀਕ ਹੈ ਭਾਜੀ।
ਸਮਰਥਨ ਮਿਲਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਮੈਨੂੰ ਬਹੁਤ ਵੱਡਾ ਬਲ ਮਿਲਿਆ ਜਦੋਂ ਮੇਰੇ ਭਰਾ ਮੇਰੀਆਂ ਬਾਹਾਂ ਬਣ ਕੇ ਖੜ ਖੜੇ ਨੇ ਮੇਰੇ ਨਾਲ। Bharti Kisan Union Lakhowal ਤੇ ਕ੍ਰਿਸਚਨ ਭਾਈਚਾਰਾ, ਬ੍ਰਹਮਾ ਕੁਮਾਰੀ ਆਈਆਂ ਨੇ ਸਾਡੀਆਂ ਭੈਣਾਂ, ਤੇ Ramlila club, friends for ever club ਜਿਹਦਾ ਚਾਰ ਸੌ ਮੈਂਬਰ ਆ, ਜੋ ਕਿ ਪੁਰਾਣਾ ਜਿਹਨੂੰ ਖੈੜ ਕਹਿੰਦੇ, ਉਹ ਉਹ ਲੋਕ ਨੇ ਇਹ। ਤੇ ਰੈਸਲਿੰਗ, ਪੱਪੀ ਪਹਿਲਵਾਨ ਰੈਸਲਿੰਗ ਸਾਡੀ ਐਸੋਸੀਏਸ਼ਨ ਆ, ਉਹਨਾਂ ਵੱਲੋਂ ਇੱਕ ਸਾਡੇ ਰੋਡ ਸੰਘਰਸ਼ ਕਮੇਟੀ ਹੈ, ਉਹ ਕਿਉਂਕਿ ਸਾਡੇ ਅਠਾਈ ਪਿੰਡ ਆਉਂਦੇ ਨੇ, ਉਹਨਾਂ ਦੇ ਪੰਜਾਬ ਦੇ ਪ੍ਰਧਾਨ ਨੇ। ਇਹ ਸਾਰਿਆਂ ਨੇ ਅੱਜ ਜੋ ਮੈਨੂੰ ਸਮਰਥਨ ਦਿੱਤਾ, ਸੋ ਮੈਂ ਸਮਝਦਾ ਵੀ ਲੜਾਈ ਆਖਰੀ ਦੌਰ 'ਚ ਹੈ। ਸੋ ਇਸ ਵੇਲੇ ਸਮਰਥਨ ਮਿਲਣਾ, ਮੈਂ ਸਮਝਦਾ ਵੀ ਅਸੀਂ ਹੋਰ ਬਹੁਤ ਮਜ਼ਬੂਤ ਹੋਏ ਹਾਂ। ਇਹ ਮੈਂ ਸਮਝਦਾ ਮੇਰੇ ਪਰਮਪਿਤਾ ਪਰਮਾਤਮਾ ਦੀ ਮੇਰੇ ਤੇ ਕਿਰਪਾ, ਜਦੋਂ ਆਖਰੀ ਦੌਰ ਦੀ ਦੌਰ ਦੀ ਲੜਾਈ ਦੇ ਵਿੱਚ ਮੈਨੂੰ ਇਹਨਾਂ ਨੇ ਸਮਰਥਨ ਦਿੱਤਾ।
ਗਿੱਲ ਸਾਹਿਬ, ਟੋਟਲ ਕਿੰਨੇ ਕੁ ਹੋਏ ਆ? ਟੋਟਲ ਕਿੰਨੇ ਕੁ ਅਪਰੋਕਸੀਮੇਟ ਸਾਰੇ?
ਨਹੀਂ, ਇਹ ਇਹ ਨਾ ਦੇਖੋ, ਇਹਨਾਂ ਨਾਲ ਹਜ਼ਾਰਾਂ ਵੋਟਾਂ ਨੇ, ਹਜ਼ਾਰਾਂ ਵੋਟਾਂ ਨੇ ਲੋਕਾਂ ਦੇ ਨਾਲ। ਇਹ ਕੋਈ ਇਹ ਨਹੀਂ ਵੀ ਇੱਥੇ ਵੀਹ ਤੀਹ ਲੋਕ ਆਏ, ਇਹ ਨੁਮਾਇੰਦੇ ਨੇ, ਇਹ ਪ੍ਰਧਾਨ ਸਾਹਿਬਾਨ, ਇਹ ਨੁਮਾਇੰਦੇ ਨੇ, ਬਾਕੀ ਹਜ਼ਾਰਾਂ ਸੈਂਕੜੇ ਲੋਕ ਜੁੜੇ ਹੋਏ ਨੇ।
ਠੀਕ ਹੈ ਜੀ।
ਕਲੱਬ ਪੱਪੀ ਪਹਿਲਵਾਨ ਅਖਾੜਾ ਰੈਸਲਿੰਗ ਐਸੋਸੀਏਸ਼ਨ, ਜਿਹੜਾ ਕਿ ਬਹੁਤ ਪੁਰਾਣਾ ਹੈ ਅਤੇ ਉਹਨਾਂ ਦਾ ਬਹੁਤ ਨਾਮ ਹੈ। ਸਾਡੇ ਕਲੱਬ 'ਚ ਜਿਹੜੇ ਬੱਚੇ ਟ੍ਰੇਨਿੰਗ ਲੈਂਦੇ ਆ, ਸੌ ਤੋਂ ਵੱਧ ਬੱਚੇ ਟ੍ਰੇਨਿੰਗ ਲੈਂਦੇ ਆ, ਜਿਨ੍ਹਾਂ 'ਚ ਬਹੁਤ ਹੀ ਗਰੀਬ ਘਰ ਦੇ ਬੱਚੇ ਵੀ ਹੈਗੇ ਹੈ, ਜਿਨ੍ਹਾਂ ਦਾ ਸਾਰਾ ਕੁਝ ਗਿੱਲ ਸਾਹਿਬ ਨੇ ਚੱਕਿਆ ਹੋਇਆ ਹੈ। ਸਾਡੇ ਕਲੱਬ ਦੇ ਬੱਚੇ ਨੈਸ਼ਨਲ ਤੱਕ ਰੈਸਲਿੰਗ ਕਰਕੇ ਆ ਚੁੱਕੇ ਹੈ ਅਤੇ ਉਹਨਾਂ ਦੇ ਮੈਡਲ ਆਏ ਹੋਏ ਹੈ। ਇਹ ਸਾਰਾ ਕੁਝ ਗਿੱਲ ਸਾਹਿਬ ਦੀ ਬਦੌਲਤ ਹੈ ਸਾਰਾ ਕੁਝ। ਇਸ ਕਰਕੇ ਸਾਡਾ ਸਾਰਾ ਕਲੱਬ ਗਿੱਲ ਸਾਹਿਬ ਨਾਲ ਤਨ ਮਨ ਧਨ ਨਾਲ ਖੜ੍ਹਿਆ ਹੈ ਅਤੇ ਉਹਨਾਂ ਨੂੰ ਫੁੱਲ ਸਪੋਰਟ ਕਰ ਰਿਹਾ ਹੈ। ਸਾਡਾ ਸਾਰਾ ਕਲੱਬ, ਉਹਨਾਂ ਦੇ ਪੇਰੈਂਟਸ, ਬੱਚਿਆਂ ਦੇ ਸਾਰੇ ਕਰ ਰਹੇ, ਕਿਉਂਕਿ ਸਾਡੇ ਪਿੱਛੇ ਗਿੱਲ ਸਾਹਿਬ ਨੇ ਬਹੁਤ ਬੜਾ ਸਟੈਂਡ ਲਿਆ ਹੋਇਆ ਹੈ। ਸਾਡੀ ਸਾਰੀ ਐਸੋਸੀਏਸ਼ਨ ਨੂੰ ਸਾਡਾ ਜੋ ਮੈਟ ਦਾ ਖਰਚਾ ਹੈ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਾਰੇ ਖਰਚੇ ਬਹੁਤ ਹੁੰਦੇ ਆ, ਮੈਟ ਹੀ ਬਹੁਤ ਮਹਿੰਗੇ ਨੇ, ਜਿਹੜੇ ਕਿ ਸਾਨੂੰ ਗਿੱਲ ਸਾਹਿਬ ਆਪਣੇ ਕੋਲ ਤੋਂ ਪੈਸੇ ਦੇ ਕੇ ਜਿਹੜੇ ਸਾਡੇ ਗਰੀਬ ਬੱਚਿਆਂ ਉਹਨਾਂ ਦਾ ਖਰਚਾ ਚੁੱਕਦੇ ਆ।
ਠੀਕ ਹੈ।
ਪ੍ਰਧਾਨ ਜੀ, ਇਹ ਸਮਰਥਨ ਦੇਣ ਪਹੁੰਚੇ ਹੋ, ਕੀ ਲੱਗਦਾ ਵੀ ਰਣਜੀਤ ਸਿੰਘ ਵਿੱਚ ਕੀ ਏਦਾਂ ਦੀ ਖੂਬੀ ਲੱਗੀ?
ਇਹਨਾਂ 'ਚ ਜਿਹੜੀ ਖੂਬੀ ਆ, ਉਹ ਸਾਰੇ ਇਲਾਕਾ ਨਿਵਾਸੀਆਂ ਨੂੰ ਪਤਾ, ਹਰੇਕ ਦੇ ਦੁੱਖ ਸੁੱਖ 'ਚ ਕੰਮ ਆਉਂਦੇ ਆ। ਜੇ ਸਾਡਾ ਕਿਸਾਨੀ ਸੰਘਰਸ਼ ਚੱਲਦਾ ਰਿਹਾ, ਉਹਦੇ 'ਚ ਵੀ ਇਹਨਾਂ ਨੇ ਪੂਰਾ ਸਾਡੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਚੱਲੇ ਆ। ਬਾਕੀ ਜਾਂ ਕਰੋਨਾ ਦਾ ਟਾਈਮ ਰਿਹਾ ਜਦ ਵੀ, ਇਹਦੇ ਕਰਕੇ ਅਸੀਂ ਇਹਨਾਂ ਦਾ ਸਮਰਥਨ ਕਰਿਆ।
ਠੀਕ ਹੈ ਭਾਜੀ।